ਕਿੰਨੀਆਂ ਦਵਾਈਆਂ ਪਾ ਰਿਹਾ ਵੀ? ਕਿਹੜੀ ਕਿਹੜੀ?
ਤੇਲਾ ਤੇ ਉਹਦੀ ਟਿਲਟ।
ਤੇਰਾਂ ਜ਼ੀਰੋ ਪੰਤਾਲੀ।
ਤੇਰਾਂ ਜ਼ੀਰੋ ਪੰਤਾਲੀ ਦੀ ਵੀ ਲੋੜ ਆ।
ਲੋੜ ਤਾਂ ਹੈਗੀ, ਲੋੜ ਤਾਂ ਉਹਦੀ ਹੈਗੀ ਉਹ ਸੀਗੀ ਯਾਰ।
ਆਹ ਰੇਤ ਢੱਕਣਾ ਫੜਾਈਆਂ ਆਪਾਂ ਯਾਰ।
ਗਰਮੀ ਕਰਕੇ ਜਿਹੜੇ ਹਿਸਾਬ ਨਾਲ ਗਰਮੀ ਪੈਂਦੀ ਆ, ਥੋੜ੍ਹਾ ਜਿਹਾ ਬਚਾਅ ਰੱਖਦੀ ਆ ਉਹ।
ਮੀਂਹ ਪੈ ਜਾਣਾ ਗਾਂ ਹੋਰ ਇੱਕ ਦੋ।
ਮੀਂਹ ਦਾ ਹੁਣ ਕਿਤੇ ਮੀਂਹ ਤੇ ਥੋੜ੍ਹੀ ਰਹਿਣਾ, ਪਰ ਫੇਰ ਵੀ ਸਾਲੀ ਵਧੀਆ ਚੀਜ਼ ਆ ਉਹ ਤੇਰਾਂ ਜ਼ੀਰੋ ਪੰਤਾਲੀ। ਅੱਗੇ ਇਹ ਹੁੰਦਾ ਸੀਗਾ, ਅੱਗੇ ਯਾਰ ਆਪਾਂ ਨਾ ਆਹ sprey ਦੇ ਨਾਲ ਡੋਜ਼ ਡੂਜ ਪਾ ਦਿੰਦੇ ਸੀਗੇ, ਕੋਈ ਨਾ ਕੋਈ ਡੋਜ਼ ਨਾ ਨਾਲ ਖੁਰਾਕ ਵੀ ਕਣਕ ਨੂੰ ਮਿਲਦੀ ਰਹੇ ਪਾ ਦਿੰਦੇ ਸੀਗੇ, ਪਰ ਐਤਕੀ ਪਾਈ ਨਹੀਂ ਹੈਗੀ ਬਈ। ਆਹੀ ਦੋਏ ਪਾ ਰਹੇ ਆ। ਕਣਕ ਵੈਸੇ ਵੀ ਆਪਣੀ ਯਾਰ ਸੰਘਣੀ ਬਹੁਤ ਸੀਗੀ ਤੇ ਜ਼ਿਆਦਾ ਭਾਰੀ ਕਰਕੇ ਵੀ ਕੋਈ ਫਾਇਦਾ ਨਹੀਂ ਹੈਗਾ ਯਾਰ। ਇੱਕ ਤਾਂ ਸੰਘਣੀ ਬਾਹਲੀ ਜ਼ਿਆਦਾ ਆ, ਆਪਾਂ ਹੋਰ ਡੋਜ਼ ਦੇ ਦਿੱਤੀ, ਉਹਦੇ ਕਰਕੇ ਫਿਰ ਜ਼ਿਆਦਾ ਭਾਰੀ ਹੋ ਕੇ ਫਿਰ ਡਿੱਗਣੀ ਉਹ ਐਂਡ 'ਚ। ਆਹ ਵਾਲੀ ਬਾਈ ਕਰ ਰਹੇ ਆ, ਇੱਕ ਆਹ ਵਾਲੀ ਆ, ਆਹ ਵਾਲੀ ਤੇਲੇ ਤੂਲੇ ਵਾਲੀ ਹੋਣੀ ਆ, ਬਸ ਇਹੀ ਪਾ ਰਹੇ ਆ ਉੱਤਮ, ਬਸ ਇਹੀ ਦੋਏ ਪਾ ਰਹੇ ਆ ਬਾਈ, ਹੋਰ ਕੋਈ ਪਾਈ ਨਹੀਂ ਹੈਗੀ ਫਾਲਤੂ। ਬਾਕੀ ਕਣਕ ਤਾਂ ਬਾਈ ਓਕੇ ਆ ਜਮਾਂ ਐਨ, ਤੇਲਾ ਤੂਲਾ ਵੀ ਐਡਾ ਕੋਈ ਹਜੇ ਹੈ ਨਹੀਂ ਬਾਈ ਖਾਸ। ਬਾਕੀ ਨਜ਼ਾਰੇ ਤੇ ਆ ਪੂਰੀ ਬਾਈ ਕਣਕ। ਹੁਣ ਬੱਲਾਂ ਨਿਕਲਣੀਆਂ ਹੀ ਆ ਇਹਨੂੰ, ਕੁਝ ਨਿਕਲੀਆਂ ਵੀ ਹੋਈਆਂ, ਕੁਝ ਨਿਕਲ ਰਹੀਆਂ। ਬਾਕੀ ਚਲੋ ਚੱਲ ਰਿਹਾ ਕੰਮ ਬਾਈ। ਹਵਾ ਵੀ ਠੀਕ ਠਾਕ ਜੀ, ਇੰਨੀ ਜ਼ਿਆਦਾ ਨਹੀਂ ਚੱਲਦੀ, ਠੀਕ ਠਾਕ ਜੀ ਹਵਾ ਚੱਲਦੀ ਆ। ਸਪਰੇਹਾਂ ਆਪਾਂ ਦੋਏ ਪਾਈਆਂ, ਇੱਕ ਟਿਲਟ ਪਾਈ ਆ ਤੇ ਇੱਕ ਉਹ ਜਿਹੜੀ ਤੇਲੇ ਜੇ ਵਾਲੀ ਆ, ਬਸ ਇਹ ਦੋਏ ਦਵਾਈਆਂ ਪਾਈਆਂ ਨੇ ਆਪਾਂ। ਤੇ ਤੇਰਾਂ ਜ਼ੀਰੋ ਪੰਤਾਲੀ ਮੈਂ ਤਾਂ ਕਿਹਾ ਸੀਗਾ ਬਾਈ ਨੂੰ ਵੀ ਪਾਉਣੀ ਆ ਆਪਾਂ, ਟੈਂਪਰੇਚਰ ਜ਼ਿਆਦਾ ਇਸ ਵਾਰ, ਥੋੜ੍ਹਾ ਜਿਹਾ ਉਹ ਫੇਰ ਵੀ ਕਰ ਜਾਂਦੀ ਆ ਬਚਾ, ਪਰ ਬਾਈ ਨੇ ਬਾਈ ਪਾਈ ਨਹੀਂ, ਉਹ ਦੋਏ ਪਾ ਰਿਹਾ ਆ। ਕਹਿੰਦਾ ਕੋਈ ਗੱਲ ਨਹੀਂ, ਮੀਂਹ ਪੈ ਜਾਣਾ, ਕਹਿੰਦਾ ਫੇਰ ਅਗਲੇ ਹਫ਼ਤੇ ਬਾਈ ਫੇਰ ਮੀਂਹ ਦੱਸਿਆ ਹੋਇਆ, ਕਹਿੰਦਾ ਕੋਈ ਨਾ ਠੰਡ ਹੋ ਜਾਣੀ, ਤੇ ਪਾਈ ਨਹੀਂ ਹੈਗੀ। ਕਿਹਾ ਮੈਂ ਪਹਿਲਾਂ ਹੀ ਸੀਗਾ ਵੀ ਪਾ ਦੀ, ਪਰ ਪਾਈ ਨਹੀਂ ਹੈਗੀ। ਆਹ ਵੱਲ ਆ ਬਾਈ ਦੋ ਸੌ ਬਾਈ ਦੀ ਬੱਲ ਤਾਂ ਠੀਕ ਆ ਬਾਈ, ਸੋਹਣੀ ਆ, ਜਿਹੜੇ ਹਿਸਾਬ ਨਾਲ ਆਪਣੀ ਸੰਘਣੀ ਆ ਕਣਕ ਉਸ ਹਿਸਾਬ ਨਾਲ ਤਾਂ ਬੱਲਾਂ ਬਾਈ ਠੀਕ ਨੇ ਨਿਕਲ ਰਹੀਆਂ, ਵਧੀਆ ਲੱਗ ਰਹੀਆਂ ਬੱਲਾਂ। ਹਜੇ ਤੱਕ ਆਪਾਂ ਨੂੰ ਕੋਈ ਦਿੱਕਤ ਆਈ ਨਹੀਂ ਹੈਗੀ ਹੈਪੀ ਸੀਡਰ ਨਾਲ ਬੀਜੀ ਹੋਈ ਕਣਕ 'ਚ। ਤੇ ਅੱਗੇ ਵੀ ਬਾਈ ਹੁਣ ਤਾਂ ਕਿਆ ਹੀ ਦਿੱਕਤ ਆਉਣੀ ਆ, ਕਿਉਂਕਿ ਪਰਾਲੀ ਪਰੂਲੀ ਤਾਂ ਬਾਈ ਜਮਾ ਦੇਖ ਲਓ ਗਲ ਗੁਲ ਗਈ। ਆਹ ਦੇਖ ਲਓ ਥੱਲੇ ਆਹ ਕੁਛ ਬਚਿਆ ਆ ਥੱਲੇ ਬਾਈ। ਇੱਥੇ ਇੰਨੇ ਕੁ ਢੇਰ ਸੀਗੇ ਆਲੇ ਦੁਆਲੇ, ਤਾਂ ਤੁਹਾਨੂੰ ਪਤਾ ਪਰਾਲੀ ਝੋਨੇ ਦੀ ਜ਼ਿਆਦਾ ਹੁੰਦੀ ਆ, ਢੇਰ ਲੱਗੇ ਪਏ ਸੀਗੇ ਜਦੋਂ ਕਣਕ ਬੀਜੀ ਸੀ, ਪਰ ਹੁਣ ਜਮਾ ਥੱਲੇ ਬੈਠ ਕੇ ਧਰਤੀ ਨਾਲ ਲੱਗ ਗਏ।
ਤੇ ਆਪਣੇ ਹਿਸਾਬ ਨਾਲ ਰਿਹਾ ਬਾਈ ਇਹ ਪਾਸ ਕੰਮ ਹੈਪੀ ਸੀਡਰ ਵਾਲਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲੋ ਬਾਈ, ਅੱਜ ਫਾਈਨਲੀ ਲੱਗੇ ਹੋਏ ਆ ਆਪਾਂ ਸਪਰੇਅ ਕਰਾਉਣ। ਪੰਜ ਚਾਰ ਦਿਨ ਪਹਿਲਾਂ ਹੁੰਦੀ ਸੀਗੀ ਸਪਰੇਅ, ਪਰ ਮੀਂਹ ਜਿਹਾ ਦੱਸਿਆ ਹੋਇਆ ਸੀਗਾ, ਉਹਦੇ ਚੱਕਰ 'ਚ ਬਾਈ ਆਪਾਂ ਰੋਕ ਲਈ ਸੀਗੀ ਵੀ ਜੇ ਪੈਣਾ ਹੋਊਗਾ ਪੈ ਜਾਊਗਾ, ਤੇ ਸਪਰੇਅ ਚਲੋ ਦੋ ਚਾਰ ਦਿਨ ਅਟਕ ਕੇ ਕਰ ਦਾਂਗੇ। ਤੇ ਉਹੀ ਗੱਲ ਹੋਈ ਬਾਈ, ਮੀਂਹ ਪੈ ਵੀ ਗਿਆ, ਚੰਗਾ ਵਧੀਆ ਪੈ ਗਿਆ। ਜਾਣੀ ਦਸ ਕੁ ਦਿਨ ਪਹਿਲਾਂ ਆਪਾਂ ਪਾਣੀ ਲਾਇਆ ਸੀਗਾ ਕਣਕ ਨੂੰ, ਤੇ ਪਾਣੀ ਫੇਰ ਲਾਤਾ ਰੱਬ ਨੇ ਬਾਈ ਦੁਬਾਰਾ, ਇੰਨਾ ਕੁ ਮੀਂਹ ਪੈ ਗਿਆ। ਪਰ ਗੜੇ ਗੁੜਿਆਂ ਤੋਂ ਰਿਹਾ ਬਾਈ ਬਚਾ ਆਪਣੇ ਏਰੀਏ ਦੇ ਵਿੱਚ, ਗੜੇ ਗੁੜੇ ਤਾਂ ਨਹੀਂ ਪਏ ਹੈਗੇ, ਪਰ ਹਵਾ ਹੁਵਾ ਜ਼ਿਆਦਾ ਚੱਲਣ ਕਰਕੇ ਬਾਈ ਕਣਕਾਂ ਕੁਣਕਾਂ ਕਰਤੀਆਂ ਟੇਢੀਆਂ। ਤੇ ਜਿੰਨੀਆਂ ਵੀ ਕਣਕਾਂ ਬਾਈ ਸਾਰੀਆਂ ਤਕਰੀਬਨ ਮਾੜੀਆਂ ਮਾੜੀਆਂ ਥੋੜ੍ਹੀਆਂ ਥੋੜ੍ਹੀਆਂ ਹਿਲਾਏ ਦਿੱਤੀਆਂ। ਜਿਨ੍ਹਾਂ ਨੇ ਪਾਣੀ ਲਾਤਾ ਸੀਗਾ, ਤਾਜ਼ਾ ਪਾਣੀ ਲੱਗਿਆ ਸੀਗਾ, ਉਹਨਾਂ ਦੀਆਂ ਵੀ ਜੜ੍ਹਾਂ ਜੁੜਾਂ ਹਿੱਲ ਗਈਆਂ ਬਾਈ, ਟੇਢੀਆਂ ਜਿਹੀਆਂ ਕਰਤੀਆਂ। ਪਰ ਆਪਣਾ ਹੈਪੀ ਸੀਡਰ ਕਰਕੇ ਰਿਹਾ ਬਾਈ ਬਚਾ, ਆਪਣੀ ਕਣਕ ਨਹੀਂ ਡਿੱਗੀ ਹੈਗੀ ਬਿਲਕੁਲ ਵੀ। ਮਾੜੀ ਮੋਟੀ ਮੱਲੇ ਮੁੱਲਿਆਂ 'ਚ ਚਲੋ ਟੇਢੀ ਟੂਡੀ ਹੋਈ ਆ, ਬਾਕੀ ਐਡਾ ਕੋਈ ਚੱਕਰ ਨਹੀਂ ਪਿਆ। ਬਾਕੀ ਕਿਹੜੀ ਕਿਹੜੀ ਦਵਾਈ ਪਾ ਰਹੇ ਆ ਬਾਈ ਦਿਖਾਉਂਦੇ ਆ ਤੁਹਾਨੂੰ, ਕਰਾਉਂਦੇ ਆ ਚੈੱਕ ਕਿਹੜੀ ਕਿਹੜੀ ਦਵਾਈ ਪਾਈ ਆ, ਕੀ ਹਿਸਾਬ ਕਿਤਾਬ ਆ। ਲੱਗੇ ਹੋਏ ਆ ਬਾਈ ਬੰਦੇ, ਬੰਦਿਆਂ ਦਾ ਯਾਰ ਇੱਦਾਂ ਆ, ਉੱਧਰ ਮੰਡ ਵੀ ਜਾਣਾ ਪੈਂਦਾ ਆ, ਉਹਦੇ ਚੱਕਰ 'ਚ ਫਿਰ ਇੱਕੋ ਦਿਨ 'ਚ ਨਿਬੜ ਜਾਂਦਾ ਆ, ਤਾਂ ਕਰਕੇ ਯਾਰ ਬੰਦਿਆਂ ਤੋਂ ਹੀ ਕਰਾ ਲਈਦੀ ਆ ਆਪਾਂ। ਤੇ ਜਦੋਂ ਹੋਵੇ ਟਾਈਮ ਬਾਈ ਖੁੱਲ੍ਹਾ ਜਿਹਾ ਫਿਰ ਤਾਂ ਆਪ ਵੀ ਕਰ ਲਈਦੀ ਆ। ਪਰ ਚੱਕਰ ਇਹ ਆ ਬਈ ਹੁਣ ਅੱਗੇ ਵੀ ਯਾਰ ਮੌਸਮ ਖਰਾਬ ਦੱਸਿਆ ਹੋਇਆ ਆ, ਅਗਲੇ ਹਫ਼ਤੇ ਫੇਰ ਮੌਸਮ ਖਰਾਬ ਦੱਸਿਆ ਹੋਇਆ, ਤਾਂ ਕਰਕੇ ਬਾਈ ਜਿੰਨਾ ਛੇਤੀ ਹੋ ਸਕੇ ਹੁਣ ਟਾਈਮ ਦਿੱਤਾ ਰੱਬ ਨੇ, ਚਲੋ ਵਧੀਆ ਧੁੱਪ ਜੀ ਨਿਕਲੀ ਆ, ਪੱਛੋਂ ਵੀ ਚੱਲਦੀ ਆ, ਵੀ ਟਾਈਮ ਮਿਲਿਆ ਆ ਤਾਂ ਕਰ ਦਈਏ ਕੰਮ ਨਿਬੜ ਜਵੇ, ਤਾਂ ਕਰਕੇ ਬਾਈ ਬੰਦਿਆਂ ਤੋਂ ਕਰਾ ਲਈਦੀ ਆ। ਅਰਜਨ ਵੈਲੀ ਕਿੱਥੇ ਆ ਵੀ? ਅਰਜਨ ਵੈਲੀ ਕਿੱਦਾਂ ਫਿਰ ਲੱਗਿਆ ਹੋਇਆ ਫੱਟੇ ਚੱਕਣ?
ਹਾਂਜੀ, ਠੀਕ ਹੈ ਜੀ। ਹਾਂ,
ਚੱਲਦਾ ਪੂਰੇ ਜ਼ੋਰ ਤੇ ਕੰਮ ਸਪਰੇਅ ਦਾ?
ਹੁਣ ਚੱਲ ਪਿਆ।
ਅੱਛਾ, ਹਵਾ ਤਾਂ ਨਹੀਂ ਜ਼ਿਆਦਾ ਖਰਾਬ ਕਰਦੀ? ਠੀਕ ਆ।
ਹਵਾ ਬਹੁਤ ਵਧੀਆ ਹਵਾ,
ਨਹੀਂ, ਠੀਕ ਹੈ, ਹਵਾ ਪਾਣੀ यही है।
ਅੱਛਾ
ਹਵਾ ਐਨ ਦੂਰ ਦੀ ਜਾਂਦੀ ਆ ਆਪਾਂ ਤੇ।
ਚੱਲ ਵਧੀਆ। ਕਿੰਨੀਆਂ ਦਵਾਈਆਂ ਪਾ ਰਿਹਾ ਵੀ? ਕਿਹੜੀ ਕਿਹੜੀ?
ਤੇਲਾ ਤੇ ਉਹਦੀ ਟਿਲਟ
ਤੇਰਾਂ ਜ਼ੀਰੋ ਪੰਤਾਲੀ।
ਤੇਰਾਂ ਜ਼ੀਰੋ ਪੰਤਾਲੀ ਦੀ ਵੀ ਲੋੜ ਆ।
ਲੋੜ ਤਾਂ ਹੈਗੀ, ਲੋੜ ਤਾਂ ਉਹਦੀ ਹੈਗੀ ਉਹ ਸੀਗੀ ਯਾਰ, ਗਰਮੀ ਕਰਕੇ ਜਿਹੜੇ ਹਿਸਾਬ ਨਾਲ ਗਰਮੀ ਪੈਂਦੀ ਆ ਥੋੜ੍ਹਾ ਜਿਹਾ ਬਚਾਅ ਰੱਖਦੀ ਆ ਉਹ।
ਆਹ ਦੇ ਇੱਕ ਝੱਗਾ ਫੜਾਈਆਂ ਪਈਆਂ ਨੇ। ਮੀਂਹ ਪੈ ਜਾਣਾ ਗਾਹਾਂ ਹੋਰ ਇੱਕ ਦੋ ਗਾਹਾਂ ਮਾਰ ਕੇ ਤੇ ਫੇਰ
ਹੁਣ ਮੀਂਹ ਦਾ ਹੁਣ ਕਿਤੇ ਮੀਂਹ ਤੇ ਥੋੜ੍ਹੀ ਰਹਿਣਾ, ਪਰ ਫੇਰ ਵੀ ਸਾਲੀ ਵਧੀਆ ਚੀਜ਼ ਆ ਉਹ ਤੇਰਾਂ ਜ਼ੀਰੋ ਪੰਤਾਲੀ।
तीन को लगता है ना?
ਝੋਲੀਆਂ ਦੀ ਦਵਾਈ ਲਗਭਗ
तीन को लगता
ਚਾਰ ਏਕੜ ਦੀ
ਡੋਜ਼ ਕੋਈ ਵੀ ਨਹੀਂ ਪਾਉਣੀ ਹੁਣ। ਮੈਂ ਕਿਹਾ ਇਹਨੂੰ ਖੁਰਾਕ ਕਣਕ ਨੂੰ ਕੋਈ ਵੀ ਨਹੀਂ ਦੇਣੀ ਹੁਣ।
ਆਹ ਕਰਤੀ ਦੂਈ ਨਖਾਰ ਵਾਲੀ ਜਿਹਨੇ ਕਰਾ ਕੇ ਆ ਇਹ।
ਇਹ ਕਾਹਦੀ ਖੁਰਾਕ ਹੋਈ? ਕਿਹੜੀ ਆ ਨਖਾਰ ਵਾਲੀ?
ਆਹ ਟਰੋਪੀ ਕਹਿੰਦੇ ਇਹ ਨਖਾਰ ਦੀ
ਇਹ ਕਾਹਦੀ ਆ? ਅੱਛਾ, ਦੂਈ ਟਿਲਟ ਆ। ਹੈਂ,
ਪੱਤੀ ਇੱਕੀ ਹੁੰਦੀ ਆ ਇਹ, ਉਹ ਥੱਲੇ ਵਾਲੀ ਲਾਲ।
ਆਹ ਵਾਲੀ ਬਾਈ ਕਰ ਰਹੇ ਆ, ਇੱਕ ਆਹ ਵਾਲੀ ਆ। ਇਹ ਬਾਈ ਨਖਾਰ ਨਖੂਰ ਤੋਂ ਦਾਣਾ ਦੂਣਾ ਵਧੀਆ ਉਹ ਚੀਜ਼ ਆ ਇਹ। ਬਾਕੀ ਆਹ ਵਾਲੀ ਤੇਲੇ ਤੂਲੇ ਵਾਲੀ ਹੋਣੀ ਆ। ਬਸ ਇਹੀ ਪਾ ਰਹੇ ਆ ਉੱਤਮ, ਬਸ ਇਹੀ ਦੋਏ ਪਾ ਰਹੇ ਆ ਬਾਈ, ਹੋਰ ਕੋਈ ਪਾਈ ਨਹੀਂ ਹੈਗੀ ਫਾਲਤੂ। ਅੱਗੇ ਇਹ ਹੁੰਦਾ ਸੀਗਾ, ਅੱਗੇ ਯਾਰ ਆਪਾਂ ਨਾ ਆਹ sprey ਦੇ ਨਾਲ ਡੋਜ਼ ਡੂਜ ਪਾ ਦਿੰਦੇ ਸੀਗੇ, ਕੋਈ ਨਾ ਕੋਈ ਡੋਜ਼ ਨਾ ਨਾਲ ਖੁਰਾਕ ਵੀ ਕਣਕ ਨੂੰ ਮਿਲਦੀ ਰਹੇ, ਪਾ ਦਿੰਦੇ ਸੀਗੇ, ਪਰ ਐਤਕੀ ਪਾਈ ਨਹੀਂ ਹੈਗੀ ਬਾਈ, ਆਹੀ ਦੋਏ ਪਾ ਰਹੇ ਆ। ਕਣਕ ਵੈਸੇ ਵੀ ਆਪਣੀ ਯਾਰ ਸੰਘਣੀ ਬਹੁਤ ਸੀਗੀ
ਦੇਖੀ ਯਾਰ ਮਾੜਾ ਜਿਹਾ ਮੈਂ ਇੰਡੀਆ ਨੂੰ ਦੇਖਿਆ ਕਰ
ਤੇ ਜ਼ਿਆਦਾ ਭਾਰੀ ਕਰਕੇ ਵੀ ਕੋਈ ਫਾਇਦਾ ਨਹੀਂ ਹੈਗਾ ਯਾਰ। ਇੱਕ ਤਾਂ ਸੰਘਣੀ ਬਾਹਲੀ ਜ਼ਿਆਦਾ ਆ, ਆਪਾਂ ਹੋਰ ਡੋਜ਼ ਦੇ ਦਿੱਤੀ, ਉਹਦੇ ਕਰਕੇ ਫਿਰ ਜ਼ਿਆਦਾ ਭਾਰੀ ਹੋ ਕੇ ਫਿਰ ਡਿੱਗਣੀ ਹੋ ਐਂਡ 'ਚ। ਅੱਗੇ ਪਾ ਦਿੰਦੇ ਸੀਗੇ ਆਪਾਂ, ਇੱਕ ਦੋ ਪਾ ਦਿੰਦੇ ਸੀਗੇ ਨਾਲ ਡੋਜ਼ ਡੂਜ, ਆਹ ਦਿਨਾਂ 'ਚ ਦੇ ਦਿੰਦੇ ਸੀਗੇ ਕਣਕ ਨੂੰ। ਤੇਰਾਂ ਜ਼ੀਰੋ ਪੰਤਾਲੀ ਵੀ ਅੱਗੇ ਪਾ ਦਿੰਦੇ ਸੀਗੇ,
ਇਹ ਪਹਿਲਾਂ।
ਪਾਉਣੀ ਬਣਦੀ ਸੀਗੀ ਤੇਰਾਂ ਜ਼ੀਰੋ ਪੰਤਾਲੀ, ਪਰ ਬਾਈ ਕਹਿੰਦਾ ਲੋੜ ਨਹੀਂ ਹੈਗੀ ਉਹਦੀ। ਇਹ ਬਾਈ ਮਨ ਮਰਜ਼ੀ ਦੇ ਮਾਲਕ ਆ ਇਹ, ਜਦ ਜੀਅ ਕਰਦਾ ਪਾ ਦਿੰਦਾ, ਨਹੀਂ ਜੀਅ ਕਰਨਾ ਤਾਂ ਨਹੀਂ ਪਾਉਣੀ ਹੈਗੀ। ਕਣਕ ਸੰਘਣੀ ਕਰਕੇ ਸ਼ਾਇਦ ਇਹਨੇ ਕਿਹਾ ਵੀ ਰਹਿਣ ਦਿੰਦੇ ਆ ਐਤਕੀ ਪਾਉਣ ਨੂੰ, ਪਰ ਉਹ ਬਣਦੀ ਸੀਗੀ ਯਾਰ, ਕਿਉਂਕਿ ਜਿਹੜੇ ਹਿਸਾਬ ਨਾਲ ਬਾਈ ਗਰਮੀ ਆ ਨਾ, ਮੌਸਮ ਚੇਂਜ ਹੋ ਗਿਆ। ਹੁਣ ਤਾਂ ਚਲੋ ਆਹ ਗੜੇਮਾਰੀ ਜਿਹੀ ਹੋਈ ਆ, ਮੀਂਹ ਜਿਹਾ ਪਿਆ, ਮੌਸਮ ਠੰਡਾ ਹੋ ਗਿਆ, ਪਰ ਫੇਰ ਵੀ ਆ ਟੈਂਪਰੇਚਰ ਅੱਗੇ ਬਹੁਤ ਜਾਣਾ ਆ, ਅਠਾਈ ਉਨੱਤੀ ਤੀਹ ਤਾਂ ਆਹੀ ਮਹੀਨੇ ਦੇ ਵਿੱਚ ਚਲੇ ਜਾਣਾ। ਤਾਂ ਕਰਕੇ ਬਾਈ ਉਹ ਜ਼ਰੂਰੀ ਸੀਗੀ ਪਾਉਣੀ। ਤੇਰਾਂ ਜ਼ੀਰੋ ਪੰਤਾਲੀ ਇਹਨੇ ਪਾਈ ਨਹੀਂ ਹੈਗੀ ਹੁਣ, ਚਲੋ ਕੋਈ ਨਹੀਂ। ਬਾਕੀ ਕਣਕ ਤਾਂ ਬਾਈ ਓਕੇ ਆ ਜਮਾਂ ਐਨ, ਤੇਲਾ ਤੂਲਾ ਵੀ ਐਡਾ ਕੋਈ ਹਜੇ ਹੈ ਨਹੀਂ ਬਾਈ ਖਾਸ। ਬਾਕੀ ਨਜ਼ਾਰੇ ਤੇ ਆ ਪੂਰੀ ਬਾਈ ਕਣਕ ਹੁਣ, ਬੱਲਾਂ ਨਿਕਲਣੀਆਂ ਹੀ ਆ ਇਹਨੂੰ, ਕੁਛ ਨਿਕਲੀਆਂ ਵੀ ਹੋਈਆਂ, ਕੁਛ ਨਿਕਲ ਰਹੀਆਂ। ਬਾਕੀ ਚਲੋ ਚੱਲ ਰਿਹਾ ਕੰਮ ਬਾਈ। ਹਵਾ ਵੀ ਠੀਕ ਠਾਕ ਜੀ, ਇੰਨੀ ਜ਼ਿਆਦਾ ਨਹੀਂ ਚੱਲਦੀ, ਠੀਕ ਠਾਕ ਜੀ ਹਵਾ ਚੱਲਦੀ ਆ, ਜ਼ਿਆਦਾ ਜਾਂਦੀ ਨਹੀਂ ਦੂਰ।
ਲੋ ਬਾਈ, ਫਾਈਨਲ ਖੇਤਾਂ ਦੇ ਵਿੱਚ ਵੜ ਗਏ ਬੰਦੇ। ਲਾਸਟ ਵਾਲੇ ਖੇਤ ਰਹਿ ਗਏ, ਇੱਕ ਉਹ ਜਿਹਨੂੰ ਲੱਗੇ ਹੋਏ ਆ ਉਹ ਵਾਲਾ ਖੇਤ ਤੇ ਇੱਕ ਆਹ ਵਾਲਾ ਖੇਤ, ਦੋਏ ਖੇਤ ਰਹਿ ਗਏ। ਬਾਕੀ ਇੱਧਰਲੇ ਨੂੰ ਸਾਰਿਆਂ ਨੂੰ ਨਿਕਲ ਗਏ ਬਾਈ ਖੇਤ ਇਹ। ਤੇ ਉਹਨੂੰ ਪਹਿਲਾਂ ਲੱਗੇ ਹੋਇਆ ਕਰਨ ਦੂਰ ਆ ਉਹ ਖੇਤ, ਕਹਿੰਦੇ ਪਹਿਲਾਂ ਉਹਨੂੰ ਇਹ ਕੱਢ ਲਈਏ, ਉਸ ਤੋਂ ਬਾਅਦ ਰਹਿ ਗਿਆ ਆਪਣਾ ਆਹ ਖੇਤ। ਤੇ ਕੰਮ ਹੈਗਾ ਫਤਿਹ ਬਾਈ। ਸਪਰੇਅ ਤੁਹਾਨੂੰ ਦਿਖਾਈ ਦਿੱਤੀ ਆਪਾਂ, ਸਪਰੇਹਾਂ ਆਪਾਂ ਦੋਏ ਪਾਈਆਂ, ਇੱਕ ਟਿਲਟ ਪਾਈ ਆ ਤੇ ਇੱਕ ਉਹ ਜਿਹੜੀ ਤੇਲੇ ਜੇ ਵਾਲੀ ਆ, ਬਸ ਇਹ ਦੋਏ ਦਵਾਈਆਂ ਪਾਈਆਂ ਨੇ ਆਪਾਂ। ਤੇ ਤੇਰਾਂ ਜ਼ੀਰੋ ਪੰਤਾਲੀ ਮੈਂ ਤਾਂ ਕਿਹਾ ਸੀਗਾ ਬਾਈ ਨੂੰ ਵੀ ਪਾਉਣੀ ਆ ਆਪਾਂ, ਟੈਂਪਰੇਚਰ ਜ਼ਿਆਦਾ ਇਸ ਵਾਰ ਥੋੜ੍ਹਾ ਜਿਹਾ, ਉਹ ਫੇਰ ਵੀ ਕਰ ਜਾਂਦੀ ਆ ਬਚਾ, ਪਰ ਬਾਈ ਨੇ ਬਾਈ ਪਾਈ ਨਹੀਂ, ਉਹ ਦੋਏ ਪਾ ਰਿਹਾ ਆ। ਕਹਿੰਦਾ ਕੋਈ ਗੱਲ ਨਹੀਂ, ਮੀਂਹ ਪੈ ਜਾਣਾ, ਕਹਿੰਦਾ ਫੇਰ ਅਗਲੇ ਹਫ਼ਤੇ ਬਾਈ ਫੇਰ ਮੀਂਹ ਦੱਸਿਆ ਹੋਇਆ, ਕਹਿੰਦਾ ਕੋਈ ਨਾ ਠੰਡ ਹੋ ਜਾਣੀ। ਤੇ ਪਾਈ ਨਹੀਂ ਹੈਗੀ, ਕਿਹਾ ਮੈਂ ਪਹਿਲਾਂ ਹੀ ਸੀਗਾ ਵੀ ਪਾ ਦੀ, ਪਰ ਪਾਈ ਨਹੀਂ ਹੈਗੀ। ਆਹ ਬੱਲ ਆ ਬਾਈ ਦੋ ਸੌ ਬਾਈ ਦੀ, ਬੱਲ ਤਾਂ ਠੀਕ ਆ ਬਾਈ, ਸੋਹਣੀ ਆ, ਜਿਹੜੇ ਹਿਸਾਬ ਨਾਲ ਆਪਣੀ ਸੰਘਣੀ ਆ ਕਣਕ ਉਸ ਹਿਸਾਬ ਨਾਲ ਤਾਂ ਬੱਲਾਂ ਬਾਈ ਠੀਕ ਨੇ ਨਿਕਲ ਰਹੀਆਂ, ਵਧੀਆ ਲੱਗ ਰਹੀਆਂ ਬੱਲਾਂ। ਆਪਾਂ ਨੂੰ ਇਹ ਸੀਗਾ ਬਾਈ ਵੀ ਕਣਕ ਆਪਣੀ ਸੰਘਣੀ ਆ, ਬੱਲਾਂ ਛੋਟੀਆਂ ਰਹਿ ਜਾਣੀਆਂ, ਪਰ ਫਿਰ ਵੀ ਬੱਲਾਂ ਬਾਈ ਸੋਹਣੀਆਂ ਨਿਕਲ ਰਹੀਆਂ, ਵਧੀਆ ਬੱਲਾਂ ਲੰਬੀਆਂ ਨੇ ਚੰਗੀਆਂ। ਤੇ ਲੱਗੀ ਨਿਸਰਨ ਹੁਣ ਕਣਕ ਪੂਰੀ, ਬਸ ਉਹੀ ਦਸ ਕੁ ਦਿਨਾਂ ਦੇ ਵਿੱਚ ਵਿੱਚ ਸਾਰੀਆਂ ਬੱਲਾਂ ਬਾਹਰ ਆ ਜਾਣੀਆਂ। ਬਾਕੀ ਓਕੇ ਰਿਪੋਰਟ ਆ ਬਾਈ ਹਜੇ ਤੱਕ। ਸੁਪਰ ਸੀਡਰ ਨਾਲ ਪਹਿਲੀ ਵਾਰ ਪੰਗਾ ਲਿਆ ਸੀਗਾ ਆਪਾਂ, ਤੇ ਪੰਗਾ ਤਾਂ ਕਾਹਦਾ ਪਰ ਫਾਇਦੇ 'ਚ ਰਹਿ ਗਿਆ ਕੰਮ। ਹਜੇ ਤੱਕ ਆਪਾਂ ਨੂੰ ਕੋਈ ਦਿੱਕਤ ਆਈ ਨਹੀਂ ਹੈਗੀ ਹੈਪੀ ਸੀਡਰ ਨਾਲ ਬੀਜੀ ਹੋਈ ਕਣਕ 'ਚ। ਤੇ ਅੱਗੇ ਵੀ ਬਾਈ ਹੁਣ ਤਾਂ ਕਿਆ ਹੀ ਦਿੱਕਤ ਆਉਣੀ ਆ, ਕਿਉਂਕਿ ਪਰਾਲੀ ਪਰੂਲੀ ਤਾਂ ਬਾਈ ਜਮਾਂ ਦੇਖ ਲਓ ਗਲ ਗੁਲ ਗਈ। ਆਹ ਦੇਖ ਲਓ ਥੱਲੇ ਆਹ ਕੁਛ ਬਚਿਆ ਆ ਥੱਲੇ ਬਾਈ। ਇੱਥੇ ਇੰਨੇ ਕੁ ਢੇਰ ਸੀਗੇ ਆਲੇ ਦੁਆਲੇ, ਤਾਂ ਤੁਹਾਨੂੰ ਪਤਾ ਪਰਾਲੀ ਝੋਨੇ ਦੀ ਜ਼ਿਆਦਾ ਹੁੰਦੀ ਆ, ਢੇਰ ਲੱਗੇ ਪਏ ਸੀਗੇ ਜਦੋਂ ਕਣਕ ਬੀਜੀ ਸੀ, ਪਰ ਹੁਣ ਜਮਾਂ ਥੱਲੇ ਬੈਠ ਕੇ ਧਰਤੀ ਨਾਲ ਲੱਗ ਗਏ। ਤੇ ਆਪਣੇ ਹਿਸਾਬ ਨਾਲ ਰਿਹਾ ਬਾਈ ਇਹ ਪਾਸ ਕੰਮ ਹੈਪੀ ਸੀਡਰ ਵਾਲਾ। ਅੱਗੇ ਤੋਂ ਵੀ ਹੁਣ ਇਹ ਇਹੀ ਪੱਕਾ ਹੋ ਜਾਣਾ ਮੇਰੇ ਹਿਸਾਬ ਨਾਲ, ਇਹਦੇ ਨਾਲ ਹੀ ਬੀਜਿਆ ਕਰਾਂਗੇ। ਫਰਕ ਇੰਨਾ ਕਾ ਵੀ ਜਦੋਂ ਝੋਨਾ ਵਢਾਉਣਾ ਬਸ ਐਸ ਐਮ ਐਸ ਲਾ ਕੇ ਵਢਾ ਦਿਓ, ਉਸ ਤੋਂ ਬਾਅਦ ਹੈਪੀ ਸੀਡਰ ਨਾਲ ਬੀਜ ਦਿਓ ਚੁੱਪ ਕਰਕੇ, ਕਿਉਂਕਿ ਜੇ ਆਪਾਂ ਐਸ ਐਮ ਐਸ ਨਹੀਂ ਲਵਾਉਂਦੇ ਤਾਂ ਬੀਜਣ ਲੱਗੇ ਪਰਾਲੀ ਦੇ ਗੂਲੇ ਲੱਗ ਜਾਂਦੇ ਆ ਹੈਪੀ ਸੀਡਰ ਦੇ ਅੱਗੇ, ਤਾਂ ਉਹ ਬਚਾਉਣ ਲਈ ਉਹ ਗੂਲੇ ਨਾ ਲੱਗਣ ਬਾਈ ਤਾਂ ਚੁੱਪ ਕਰਕੇ ਐਸ ਐਮ ਐਸ ਨਾਲ ਵਢਾ ਦਿਓ ਝੋਨਾ, ਉਸ ਤੋਂ ਬਾਅਦ ਹੈਪੀ ਸੀਡਰ ਨਾਲ ਬੀਜ ਦਿਓ। ਜਿਹਨੇ ਸੁਪਰ ਸੀਡਰ ਨਾਲ ਬੀਜਣੀ ਆ ਸੁਪਰ ਸੀਡਰ ਨਾਲ ਬੀਜ ਦਿਓ। ਸੁਪਰ ਸੀਡਰ ਵਾਲੀ 'ਚ ਦਿੱਕਤ ਆ ਜਾਂਦੀ ਬਾਈ ਸੁੰਡੀ ਦੀ, ਤੇ ਉਹ ਥੋੜ੍ਹੀ ਜਿਹੀ ਲੇਟ ਬੀਜ ਲਵੇ ਬੰਦਾ, ਜਾਣੀ ਦਸ ਕੁ ਨਵੰਬਰ ਤੱਕ ਬੀਜੇ ਉਹ, ਠੰਡ ਜਿਹੀ 'ਚ ਜਾ ਕੇ ਫਿਰ ਸੁੰਡੀ ਦਾ ਬਚਾਅ ਰਹਿ ਜਾਂਦਾ, ਠੰਡ 'ਚ ਸੁੰਡੀ ਘੱਟ ਪੈਂਦੀ ਆ। ਛੋਟਾ ਹੀ ਆ ਇਹ ਖੇਤ, ਪੰਜ ਕੁ ਢੋਲੀਆਂ ਇਹਦੇ 'ਚ ਲੱਗਣੀਆਂ, ਛੇ ਕੁ ਢੋਲੀਆਂ ਇਹਦੇ 'ਚ ਲੱਗਣੀਆਂ, ਛੇ ਛੇ ਢੋਲੀਆਂ ਬਾਈ ਕਿੱਲੇ ਦੀਆਂ ਲੱਗੀ ਜਾਂਦੀਆਂ।
ਆ ਵੀ ਬਾਈ ਓਕੇ ਆ ਕਣਕ। ਆਹ ਖੇਤ ਨੂੰ ਬਾਈ ਤਿੰਨ ਤਿੰਨ ਵਾਰੀ ਪਾਣੀ ਲੱਗਿਆ ਸੀਗਾ, ਤੀਜੀ ਵਾਰ ਕਿਤੇ ਜਾ ਕੇ ਆਹ ਖੇਤ ਭਰਿਆ ਸੀਗਾ। ਆਹ ਖੇਤ ਨੂੰ ਵੀ ਤਿੰਨ ਵਾਰ ਪਾਣੀ ਲੱਗਿਆ ਸੀ। ਪਹਿਲਾ ਪਾਣੀ ਪੱਚੀ ਦਿਨ ਦੀ ਕਣਕ ਨੂੰ ਤਿੰਨ ਵਾਰ ਭਰਨਾ ਪਿਆ ਸੀਗਾ, ਤੇ ਆਹ ਖੇਤ ਭਰ ਕੇ ਇਹਦੇ ਚੋਂ ਪਾਣੀ ਨਿਕਲ ਕੇ ਆਹ ਖੇਤ ਨੂੰ ਪੈਂਦਾ ਸੀਗਾ। ਤਿੰਨ ਵਾਰੀ ਉਹ ਖੇਤ ਆਹ ਭਰਿਆ, ਤੀਜੀ ਵਾਰ ਕਿਤੇ ਜਾ ਕੇ ਆਹ ਖੇਤ ਪੂਰਾ ਭਰਿਆ ਸੀਗਾ। ਪਰ ਫੇਰ ਵੀ ਬਾਈ ਕਣਕ ਕਿਤੋਂ ਨਹੀਂ ਦਬੀ ਹੈਗੀ, ਕਿਤੋਂ ਕਣਕ ਪੀਲੀ ਨਹੀਂ ਹੋਈ ਹੈਗੀ, ਬਿਲਕੁਲ ਵੀ ਕਣਕ ਨੇ ਰੰਗ ਨਹੀਂ ਬਦਲਿਆ ਹੈਗਾ। ਇਹ ਪਹਿਲਾ ਚਾਂਸ ਹੋਇਆ ਆਪਣੇ ਨਾਲ ਬਾਈ, ਨਹੀਂ ਜੇ ਡਬਲ ਪਾਣੀ ਵੀ ਪੈ ਜਾਵੇ ਨਾ ਤਾਂ ਵੀ ਕਣਕ ਦਬ ਜਾਂਦੀ ਆ। ਇਹ ਕੰਮ ਇੱਕ ਤਾਂ ਬਾਈ ਪਰਾਲੀ ਕਰਕੇ ਹੋ ਸਕਦਾ ਥੋੜ੍ਹਾ ਬਹੁਤਾ ਫਰਕ ਪਿਆ, ਦੂਸਰਾ ਨੰਬਰ ਸਲਫਰ ਜਿਹੜੀ ਥੱਲੇ ਪਾਈ ਹੋਈ ਸੀਗੀ ਨਾ, ਉਹਦੇ ਕਰਕੇ ਜ਼ਿਆਦਾ ਫਰਕ ਲੱਗਦਾ। ਕਿਉਂਕਿ ਆਪਣੇ ਲਾਡੀ ਬਾਈ ਦੇ ਵੀ ਸੁਪਰ ਸੀਡਰ ਨਾਲੇ ਬੀਜਦਾ ਉਹ ਪੱਕਾ, ਦੋ ਤਿੰਨ ਵਾਰ ਉਹਨੇ ਪਹਿਲਾਂ ਬੀਜੀ ਸੀਗੀ ਪਿਛਲੇ ਸਾਲਾਂ ਦੇ ਵਿੱਚ, ਤਾਂ ਨਾ ਪਹਿਲੇ ਪਾਣੀ ਤੋਂ ਬਾਅਦ ਉਹਦੀ ਕਣਕ ਦਬ ਜਾਂਦੀ ਸੀ, ਪਰ ਐਤਕੀ ਉਹਨੇ ਵੀ ਸਲਫਰ ਸਲਫਰ ਪਾਈ ਸੀਗੀ ਅਤੇ ਉਹਦੇ ਵੀ ਬਿਲਕੁਲ ਕਣਕ ਕਿਤੇ ਨਹੀਂ ਦਬੀ ਹੈਗੀ। ਤਾਂ ਬਾਈ ਸਲਫਰ ਪਾਉਣ ਦਾ ਵੀ ਕਿਤੇ ਨਾ ਕਿਤੇ ਰਿਜ਼ਲਟ ਤਾਂ ਮਿਲਦਾ ਹੀ ਆ। ਰਹਿ ਗਿਆ ਖੇਤ? ਚੱਲ ਠੀਕ ਆ। ਕਣਕ ਵਿੱਚੋਂ ਕਿੱਦਾਂ ਠੀਕ ਆ? ਚੂਹਾ ਚਾਹਾ ਵਿੱਚ ਚੂਹਾ ਚਾਹਾ ਤਾਂ ਨਹੀਂ ਹੈਗਾ ਜ਼ਿਆਦਾ? ਚੱਲ ਬਾਈ ਛੇ ਸੱਤ ਕੁ ਢੋਲੀਆਂ ਰਹਿ ਗਈਆਂ, ਉਸ ਤੋਂ ਬਾਅਦ ਇਹਨਾਂ ਨੇ ਜਾਣਾ ਮੰਡ, ਉੱਥੇ ਕਰਨੀ sprey. ਆਹ ਦੇਖੋ ਬਾਈ ਕਣਕ ਦਾ ਕੀ ਹਾਲ ਕਰਤਾ। ਚੰਗੀ ਭਲੀ ਸੀਗੀ ਬਾਈ, ਵਧੀਆ ਖੜੀ ਸੀਗੀ ਕਣਕ, ਪਾਣੀ ਸ਼ਾਇਦ ਇਹਨੂੰ ਤਾਜ਼ਾ ਲੱਗਿਆ ਹੋਇਆ ਸੀਗਾ, ਉੱਪਰੋਂ ਮੀਂਹ ਪੈ ਗਿਆ ਤੇ ਕਰਤਾ ਕੰਮ ਬਾਈ ਖਰਾਬ। ਬਾਕੀ ਉਹ ਖੇਤ 'ਚ ਰਹਿ ਗਈ ਬਾਈ ਇੱਕ ਢੋਲੀ, ਇੱਕ ਬੰਦਾ ਉੱਧਰ ਲੰਘ ਜੂ, ਬਾਕੀ ਇਹਦੇ 'ਚ ਲੱਗ ਜਾਣਗੇ। ਹਵਾ ਚੜ੍ਹ ਪਈ ਯਾਰ ਕਾਫੀ, ਪਹਿਲਾਂ ਘੱਟ ਸੀਗੀ ਹਵਾ, ਜਿਵੇਂ ਜਿਵੇਂ ਦੁਪਹਿਰ ਹੋਈ ਜਾਂਦੀ ਉੱਦਾਂ ਉੱਦਾਂ ਚੜ੍ਹੀ ਜਾਂਦੀ ਹਵਾ ਬਾਈ। ਚਲੋ ਫੇਰ ਵੀ ਠੀਕ ਆ, ਸੋਹਣੀ ਹੋਈ ਜਾਂਦੀ ਆ। ਮੰਡ ਰਹਿ ਗਈ ਬਸ ਤਿੰਨ ਕਿੱਲੇ, ਸਵਾ ਤਿੰਨ ਕਿੱਲੇ ਉੱਥੇ ਆ ਬਾਈ, ਬਾਕੀ ਇੱਥੇ ਤਾਂ ਨਿਬੜੇ ਗਿਆ ਸਾਰਾ। ਲੋ ਬਾਈ ਫਤਿਹ ਕੰਮ।
ਬੱਲਾਂ ਪੂਰੀਆਂ ਤਿਆਰ ਬਾਈ ਨਿਕਲਣ ਲਈ। ਆਹ ਦੇਖੋ ਕਿੰਨੀ ਛੋਟੀ ਬੱਲ ਆ, ਕਣਕ ਹਲਕੀ ਆ ਇੱਥੇ। ਕੁਛ ਆ ਬੂਟਿਆਂ ਦਾ ਇਧਰੋਂ ਸ਼ੌਰਾ ਆ ਜਾਂਦਾ ਬਾਈ ਨਾਲ ਨਾਲ ਨਾ, ਜ਼ਿਆਦਾ ਧੁੱਪ ਮਿਲਦੀ ਨਹੀਂ ਹੈਗੀ ਕਣਕ ਨੂੰ ਵਿੱਚ, ਬਾਕੀ ਠੀਕ ਆ।